ਤੇ ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਸੀਟਾਂ ਲਈ ਇਲੈਕਸ਼ਨ ਹੋ ਚੁੱਕੀ ਹੈ ਤੇ ਅੱਜ ਰਿਜ਼ਲਟ ਹੈ ਆਲ ਹਿੰਦੁਸਤਾਨ ਦੀਆਂ ਪੰਜ ਸੌ ਤਰਤਾਲੀ ਸੀਟਾਂ ਲਈ ਵੀ ਰਿਜ਼ਲਟ ਅੱਜ ਹੀ ਹੈ। ਤੇ ਤੁਹਾਡੇ ਨਾਲ ਮੈਂ ਚਰਚਾ ਕਰ ਰਿਹਾ ਪੰਜਾਬ ਦੀਆਂ ਹੌਟ ਸੀਟਾਂ ਦੀਆਂ, ਪਟਿਆਲਾ ਲੋਕ ਸਭਾ ਸੀਟ, ਫਰੀਦਕੋਟ, ਖਡੂਰ ਸਾਹਿਬ ਤੇ ਸੰਗਰੂਰ ਬਾਰੇ। ਚਾਰ ਸੀਟਾਂ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਪੰਜਾਬ ਦੀ ਸਿਆਸਤ ਬਾਰੇ ਵੀ ਗੱਲਬਾਤ ਕਰਾਂਗਾ। ਦੋਸਤੋ, ਪੰਜਾਬ ਦੇ ਤੇਰਾਂ ਲੋਕ ਸਭਾ ਸੀਟਾਂ ਹਨ, ਜਿਹਨੂੰ ਸਭ ਤੋਂ ਪਹਿਲਾਂ ਦੱਸਣਾ ਚਾਹੂੰਗਾ, ਕਾਂਗਰਸ ਪਾਰਟੀ ਛੇ ਸੀਟਾਂ ਦੇ ਉੱਤੇ ਲੀਡ ਬਣਾਈ ਹੋਈ ਹੈ, ਅੱਗੇ ਚੱਲ ਰਹੀ ਨੇ, ਮਤਲਬ ਕਾਂਗਰਸ ਪਾਰਟੀ ਛੇ ਸੀਟਾਂ ਤੋਂ ਅੱਗੇ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ ਤਿੰਨ ਸੀਟਾਂ ਤੇ ਲੀਡ ਬਣਾਈ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਸੀਟ ਤੇ ਲੀਡ ਬਣਾਈ ਹੋਈ ਹੈ ਤੇ ਬੀਜੇਪੀ ਵੱਲੋਂ ਇੱਕ ਸੀਟ ਤੇ ਲੀਡ ਬਣਾਈ ਹੋਈ ਹੈ। ਆਜ਼ਾਦ ਉਮੀਦਵਾਰ ਦੋ ਸੀਟਾਂ ਤੇ ਅੱਗੇ ਚੱਲ ਰਹੇ ਹਨ। ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਇਸ ਸਮੇਂ ਪੰਜਾਬ ਦੇ ਸੱਤਾ ਦੇ ਵਿੱਚ ਹੈ, ਸਿਰਫ ਇਸ ਸਮੇਂ right till the right now ਸਿਰਫ ਤਿੰਨ ਸੀਟਾਂ ਦੇ ਉੱਤੇ ਲੀਡ ਬਣਾਈ ਹੋਈ ਹੈ। ਗੱਲ ਕਰਦੇ ਸਭ ਤੋਂ ਪਹਿਲਾਂ ਦੋਸਤੋ ਪਟਿਆਲਾ ਲੋਕ ਸਭਾ ਸੀਟ ਦੀ। ਪਟਿਆਲਾ ਲੋਕ ਸਭਾ ਸੀਟ ਬਹੁਤ ਹੀ ਜ਼ਿਆਦਾ ਹੌਟ ਸੀਟ ਹੈ ਤੇ ਡਾਕਟਰ ਧਰਮਵੀਰ ਗਾਂਧੀ, ਜੋ ਕਿ ਕਾਂਗਰਸ ਦੇ ਉਮੀਦਵਾਰ ਹਨ, ਪੂਰੀ ਲੀਡ ਬਣਾਏ ਹਨ, ਅਠਾਸੀ ਹਜ਼ਾਰ ਦੋ ਸੌ ਇਕਹੱਤਰ ਵੋਟਾਂ ਲੈ ਚੁੱਕੇ ਹਨ ਜਦੋਂ ਤੱਕ ਮੈਂ ਖਬਰ ਤੁਹਾਡੇ ਤੱਕ ਪਹੁੰਚਾ ਰਿਹਾ ਉਸ ਸਮੇਂ ਤੱਕ, ਲੇਕਿਨ ਲੀਡ ਬੜੀ ਘੱਟ ਹੈ, ਕੁੱਲ ਬਾਰਾਂ ਸੌ ਵੋਟਾਂ ਦੀ ਲੀਡ ਬਣਾਈ ਹੋਈ ਹੈ ਉਹਨਾਂ ਦੀ ਔਰ ਇਹ ਲੀਡ ਟੁੱਟ ਵੀ ਸਕਦੀ ਹੈ, ਕੋਈ ਬੜੀ ਲੀਡ ਨਹੀਂ ਹੈਗੀ ਕਿਉਂਕਿ ਬਾਰਾਂ ਸੌ ਵੋਟਾਂ ਕੋਈ ਜ਼ਿਆਦਾ ਲੀਡ ਨਹੀਂ ਹੁੰਦੀ। ਹਾਲੇ ਰਿਜ਼ਲਟ ਆਉਣਾ ਬਾਕੀ ਹੈ, ਬਹੁਤ ਸਾਰੀਆਂ ਈਵੀਐਮ ਖੁੱਲਣੀਆਂ ਨੇ, ਹਾਲੇ ਰਿਜ਼ਲਟ ਆਉਣਾ ਬਾਕੀ ਹੈ। ਇਹ ਲੀਡ ਹਾਲੇ ਜਿਹੜੀ ਟਿਲ ਦਾ ਮੌਜੂਦਾ right now till the right now ਤੱਕ ਦੀ ਹੈ। ਤੇ ਦੋ ਨੰਬਰ ਤੇ ਬੀਜੇਪੀ ਦੇ ਆਗੂ ਮਹਾਰਾਣੀ ਪ੍ਰਨੀਤ ਕੌਰ ਸਤਾਸੀ ਹਜ਼ਾਰ ਇਕਹੱਤਰ ਵੋਟਾਂ ਨਾਲ ਦੋ ਨੰਬਰ ਤੇ ਹਨ ਤੇ ਬਾਰਾਂ ਸੌ ਤੋਂ ਬਾਰਾਂ ਸੌ ਵੋਟਾਂ ਨਾਲ ਪਿੱਛੇ ਹਨ, ਦੋ ਨੰਬਰ ਤੇ ਹਨ। ਤੇ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਡਾਕਟਰ ਬਲਬੀਰ ਸਿੰਘ ਤਿਰਾਸੀ ਹਜ਼ਾਰ ਪੰਜ ਸੌ ਸੈਂਤੀ ਵੋਟਾਂ ਨਾਲ ਤੀਸਰੇ ਨੰਬਰ ਤੇ ਹਨ, ਯਾਨੀ ਕਿ ਸੰਤਾਲੀ ਸੌ ਚੌਂਤੀ ਵੋਟਾਂ ਨਾਲ ਡਾਕਟਰ ਧਰਮਵੀਰ ਗਾਂਧੀ ਤੋਂ ਪਿੱਛੇ ਹਨ, ਜੋ ਕਿ ਕੋਈ ਬੜੀ ਜ਼ਿਆਦਾ ਹੈ ਉਹ ਹੈ ਨਹੀਂ। ਫਸਵਾਂ ਮੁਕਾਬਲਾ ਚੱਲ ਰਿਹਾ, ਬਹੁਤ ਜ਼ਿਆਦਾ ਇੰਟਰਸਟਿੰਗ ਮੁਕਾਬਲਾ ਚੱਲ ਰਿਹਾ ਡਾਕਟਰ ਬਲਬੀਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਤੇ ਡਾਕਟਰ ਧਰਮਵੀਰ ਗਾਂਧੀ ਦੇ ਵਿਚਕਾਰ। ਤੇ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਐਨ ਕੇ ਸ਼ਰਮਾ ਤਰਤਾਲੀ ਹਜ਼ਾਰ ਚੁਰਾਨਵੇਂ ਵੋਟਾਂ ਨਾਲ ਚਾਰ ਨੰਬਰ ਤੇ ਹਨ ਤੇ ਪੰਜਵੇਂ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਚੌਦਾਂ ਹਜ਼ਾਰ ਇੱਕ ਸੌ ਵੀਹ ਵੋਟਾਂ ਨਾਲ ਪੰਜਵੇਂ ਨੰਬਰ ਤੇ ਹਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਦੋਸਤੋ ਖਡੂਰ ਸਾਹਿਬ, ਜੋ ਕਿ ਲੋਕ ਸਭਾ ਦੀ ਸੀਟ ਹੈ, ਬਹੁਤ ਹੌਟ ਸੀਟ ਹੈ। ਉਰੇ ਤੋਂ ਆਜ਼ਾਦ ਉਮੀਦਵਾਰ, ਨਾ ਹੀ ਕਿਸੇ ਪਾਰਟੀ ਦਾ ਕੈਂਡੀਡੇਟ, ਸਿਰਫ ਇੱਕ ਆਜ਼ਾਦ ਉਮੀਦਵਾਰ ਜੋ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਹੈ, ਅੰਮ੍ਰਿਤਪਾਲ ਸਿੰਘ, ਇੱਕ ਲੱਖ ਅਠਾਰਾਂ ਹਜ਼ਾਰ ਇੱਕ ਸੌ ਚੁਰਾਸੀ ਵੋਟਾਂ ਨਾਲ ਲੀਡ ਬਣਾਇਆ ਹੋਇਆ ਤੇ ਤਰਵੰਜਾ ਹਜ਼ਾਰ ਇੱਕ ਸੌ ਅੱਠ ਵੋਟਾਂ ਦੀ ਲੀਡ ਉਹਨਾਂ ਦੀ ਅੱਗੇ ਚੱਲ ਰਹੇ ਹਨ। ਮਤਲਬ ਇਹ ਸੀਟ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਝੋਲੀ ਦੇ ਵਿੱਚ ਜਾ ਰਹੀ ਹੈ, ਕਿਉਂਕਿ ਇੰਨੀ ਲੀਡ ਟੁੱਟਣੀ ਇੰਪੋਸੀਬਲ ਹੈ। ਤਰਵੰਜਾ ਹਜ਼ਾਰ ਇੱਕ ਸੌ ਅੱਠ ਵੋਟਾਂ ਦੀ ਲੀਡ ਬਹੁਤ ਜ਼ਿਆਦਾ ਲੀਡ ਹੁੰਦੀ ਹੈ। ਤੇ ਦੋ ਨੰਬਰ ਤੇ ਕੁਲਵੀਰ ਕੁਲਦੀਪ ਸਿੰਘ ਜੀਰਾ ਪੈਂਹਠ ਹਜ਼ਾਰ ਛਿਹੱਤਰ ਵੋਟਾਂ ਨਾਲ ਦੂਸਰੇ ਨੰਬਰ ਤੇ ਹਨ। ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਦੇ ਉਨਾਹਠ ਹਜ਼ਾਰ ਅੱਠ ਸੌ ਉਨਾਹਠ ਉਣਹੱਤਰ ਵੋਟਾਂ ਨਾਲ ਪਿੱਛੇ ਹਨ ਤੀਸਰੇ ਨੰਬਰ ਤੇ। ਤੇ ਅਮਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿਰਸਾ ਸਿੰਘ ਵਲਟੋਹਾ ਤੀਸਰੇ ਨੰਬਰ ਤੇ ਹਨ ਛੱਬੀ ਹਜ਼ਾਰ ਅੱਠ ਸੌ ਅੱਠ ਵੋਟਾਂ ਨਾਲ ਤੇ ਪੰਜਵੇਂ ਨੰਬਰ ਤੇ ਹਨ ਬੀਜੇਪੀ ਦੇ ਆਗੂ ਮਨਜੀਤ ਮੰਨਾ ਇੱਕੀ ਹਜ਼ਾਰ ਸੱਤ ਸੌ ਤੇਈ ਵੋਟਾਂ ਨਾਲ ਪੰਜਵੇਂ ਨੰਬਰ ਤੇ ਹਨ। ਯਾਨੀ ਕਿ ਇਹ ਸੀਟ ਕਲੀਅਰ ਹੋ ਗਈ ਹੈ ਕਿ ਇਹ ਸੀਟ ਅੰਮ੍ਰਿਤਪਾਲ ਕੱਢ ਰਹੇ ਨੇ ਹਨ। ਹੁਣ ਗੱਲ ਕਰਦੇ ਹਾਂ ਸੰਗਰੂਰ ਲੋਕ ਸਭਾ ਸੀਟ ਦੀ, ਜੋ ਕਿ ਆਮ ਆਦਮੀ ਪਾਰਟੀ ਦੀ ਨਰਸਰੀ ਵੀ ਕਿਹਾ ਜਾਂਦਾ। ਉਹਦੇ ਤੋਂ ਆਮ ਆਦਮੀ ਪਾਰਟੀ ਪੂਰੀ ਲੀਡ ਬਣਾਈ ਹੋਈ ਹੈ। ਆਮ ਆਦਮੀ ਪਾਰਟੀ ਦੇ ਮੀਤ ਹੇਅਰ ਇੱਕ ਲੱਖ ਛੱਤੀ ਹਜ਼ਾਰ ਚਾਰ ਸੌ ਬਵੰਜਾ ਵੋਟਾਂ ਨਾਲ ਸਭ ਤੋਂ ਅੱਗੇ ਚੱਲ ਰਹੇ ਹਨ ਤੇ ਤਰੇਹਠ ਹਜ਼ਾਰ ਚਾਰ ਸੌ ਤੇਈ ਵੋਟਾਂ ਦੀ ਲੀਡ ਬਣਾਈ ਹੋਈ ਹੈ ਤੇ ਲੀਡ ਟੁੱਟਣੀ ਵੀ ਨਾਮੁਮਕਿਨ ਲੱਗ ਰਹੀ ਹੈ ਦੋਸਤੋ। ਦੂਸਰੇ ਨੰਬਰ ਤੇ ਚੱਲ ਰਹੇ ਹਨ ਸਿਮਰਨਜੀਤ ਸਿੰਘ ਮਾਨ ਤਿਹੱਤਰ ਹਜ਼ਾਰ ਉਨੱਤੀ ਵੋਟਾਂ ਨਾਲ ਤੇ ਇਹਨਾਂ ਲੀਡ ਤੋਂ ਬਹੁਤ ਪਿੱਛੇ ਹਨ, ਤਰੇਹਠ ਹਜ਼ਾਰ ਚਾਰ ਸੌ ਤੇਈ ਵੋਟਾਂ ਨਾਲ ਪਿੱਛੇ ਚੱਲ ਰਹੇ ਹਨ। ਤੀਸਰੇ ਨੰਬਰ ਤੇ ਕਾਂਗਰਸ ਦੇ ਉਮੀਦਵਾਰ ਸੁਖਪਾਲ ਖਹਿਰਾ ਤਰੇਹਠ ਹਜ਼ਾਰ ਛੇ ਸੌ ਅਠਾਈ ਵੋਟਾਂ ਲੈ ਚੁੱਕੇ ਹਨ ਹੁਣ ਤੱਕ ਤੇ ਤੀਸਰੇ ਨੰਬਰ ਤੇ ਚੱਲ ਰਹੇ ਹਨ। ਚੌਥੇ ਨੰਬਰ ਤੇ ਗੱਲ ਕਰੀਏ, ਬੀਜੇਪੀ ਦੇ ਆਗੂ ਅਰਵਿੰਦ ਖੰਨਾ ਸੈਂਤੀ ਹਜ਼ਾਰ ਨੌ ਸੌ ਤਿਰਾਸੀ ਵੋਟਾਂ ਨਾਲ ਚੌਥੇ ਨੰਬਰ ਤੇ ਹਨ। ਪੰਜਵੇਂ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਇਕਬਾਲ ਸਿੰਘ ਝੁੰਦਾ ਪੱਚੀ ਹਜ਼ਾਰ ਪੰਜ ਸੌ ਬਾਨਵੇਂ ਵੋਟਾਂ ਨਾਲ ਪੰਜਵੇਂ ਨੰਬਰ ਤੇ ਹਨ। ਦੋਸਤੋ, ਇਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਲੋਕ ਸਭਾ ਸੀਟਾਂ ਦੇ ਰਿਜ਼ਲਟ ਤੁਹਾਨੂੰ ਦੱਸ ਚੁੱਕੇ, ਜਿਹੜੇ ਹੁਣ ਤੱਕ ਦੇ ਆ ਚੁੱਕੇ ਹਨ। ਹਾਲੇ ਰਿਜ਼ਲਟ ਆਉਣੇ ਬਾਕੀ ਨੇ, ਲੇਕਿਨ ਲੀਡ ਬਣਾਈ ਹੋਈ ਹੈ। ਜੇ ਗੱਲ ਕਰਾਂ, ਹੁਣ ਗੱਲ ਕਰਦੇ ਹਾਂ ਫਰੀਦਕੋਟ ਲੋਕ ਸਭਾ ਸੀਟ ਦੀ, ਜਿੱਥੋਂ ਭਾਈ ਸਰਬਜੀਤ ਸਿੰਘ ਖਾਲਸਾ ਛੱਤੀ ਹਜ਼ਾਰ ਛੇ ਸੌ ਸੌਰੀ ਛਿਹੱਤਰ ਹਜ਼ਾਰ ਛੇ ਸੌ ਪਚਾਨਵੇਂ ਵੋਟਾਂ ਨਾਲ ਸਭ ਤੋਂ ਅੱਗੇ ਚੱਲ ਰਹੇ ਹਨ ਤੇ ਅਠਾਈ ਹਜ਼ਾਰ ਇੱਕ ਸੌ ਬਿਆਸੀ ਵੋਟਾਂ ਦੀ ਲੀਡ ਬਣਾਈ ਹੋਈ ਹੈ। ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਅਠਾਈ ਹਜ਼ਾਰ ਇੱਕ ਸੌ ਬਿਆਸੀ ਵੋਟਾਂ ਨਾਲ ਪਿੱਛੇ ਚੱਲ ਰਹੇ ਹਨ। ਹੰਸਰਾਜ ਹੰਸ ਉੱਨੀ ਹਜ਼ਾਰ ਛੇ ਸੌ ਇਕੱਤੀ ਵੋਟਾਂ ਤੇ ਕਾਂਗਰਸ ਦੇ ਉਮੀਦਵਾਰ ਅਮਰਜੀਤ ਕੌਰ ਚੌਂਤੀ ਹਜ਼ਾਰ ਛੇ ਸੌ ਸਤਾਈ ਵੋਟਾਂ ਨਾਲ ਪਿੱਛੇ ਚੱਲ ਰਹੇ ਹਨ ਸਭ ਤੋਂ। ਸੋ ਦੋਸਤੋ, ਇਹ ਸੀਗਾ ਹੁਣ ਤੱਕ ਜੋ ਅਪਡੇਟ ਆਇਆ। ਬਾਕੀ ਜਿਵੇਂ ਜਿਵੇਂ ਅਪਡੇਟ ਆਉਂਦੇ ਨੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। Sidhu km ਟੀਵੀ ਦੇਖਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।